Punjab ਸਰਕਾਰ ਜੀ, ਮੈਂ ਤੁਹਾਡੀਆਂ ਆਹ ਪੋਸਟਾਂ ਵੇਖ ਰਿਹਾ। ਅੱਜ ਜਿਹੜਾ ਉਹਨਾਂ ਨੇ ਸਿਮਰਜੀਤ ਮਾਨ ਜੀ ਨੇ ਇਕੱਠ ਰੱਖਿਆ ਸੀ, ਪਹਿਲਾਂ ਕਹਿੰਦੇ ਨਜ਼ਰਬੰਦ ਉਹਨੂੰ ਕੀਤਾ ਗਿਆ, ਹੁਣ ਦਾ ਮੈਨੂੰ ਪਤਾ ਨਹੀਂਗਾ, ਜਾਣਾ ਮੈਂ ਵੀ ਸੀਗਾ, ਪਰ ਮੇਰੇ ਜਿਹੜੇ ਕਹਿ ਲਓ ਮੈਨੂੰ ਨਮੂਨੀਆ ਵਿਗੜਿਆ ਹੋਇਆ, ਪੰਦਰਾਂ ਵੀਹ ਦਿਨ ਹੋ ਗਏ, ਹੁਣ ਖੂਨ ਦੇ ਵਿੱਚ ਕਾਫੀ ਜਿਹੜਾ ਕਹਿ ਲਓ ਚਲੋ ਬਿਮਾਰ ਚੱਲ ਰਹੇ ਆ, ਬਸ ਕਹਿਣ ਤੋਂ ਭਾਵੇ ਆ। ਜਾਂ ਮੈਂ ਵੀ ਰਿਹਾ ਸੀ, ਮੇਰੀ ਫੁੱਲ ਤਿਆਰੀ ਸੀ, ਯਕਦਮ ਤਬੀਅਤ ਖਰਾਬ ਹੋ ਗਈ ਤੇ ਮੈਂ ਨਾਲ ਦੀ ਨਾਲ ਇੱਥੇ ਜਿਹੜਾ ਕਹਿ ਲਓ ਫਿਰ ਇੱਥੇ ਡਾਕਟਰ ਸਾਹਿਬ ਬੋਤਲਾਂ ਲਾਉਣ ਲੱਗ ਗਏ। ਇਸ ਟਾਈਮ ਜਿਹੜੇ ਬੰਦੇ ਉੱਥੇ ਜਾ ਰਹੇ ਸੀ ਧੂਰੀ ਇਕੱਠ ਤੇ ਜਿਹੜਾ ਰੱਖਿਆ ਉਹਨਾਂ ਨੇ, ਸਾਡੀ ਪੰਜਾਬ ਪੁਲਿਸ ਵੀ ਰੋਕ ਰਹੀ ਆ, ਸਾਡੀ ਸਰਕਾਰ ਵੀ ਰੋਕ ਰਹੀ ਆ। ਤੁਸੀਂ ਇੱਕ ਬੰਦਾ ਉਹ ਯਾਰ ਜਿਹਨੇ ਭਾਨੇ ਸਿੱਧੂ ਤੇ ਗੋਲੀ ਮਾਰ ਦੋ, ਉਹਦੇ ਜਮਾਂ ਉਹਦਾ ਸਿਰ ਪਾੜ ਦੋ, ਜਮਾਂ ਉਹਨੂੰ ਕੁੱਟ-ਕੁੱਟ ਕੇ ਮਾਰ ਦੋ ਉਹਨੂੰ। ਜੇਕਰ ਬੰਦਾ ਗਲਤ, ਅਸੀਂ ਵੀ ਤੁਹਾਡੇ ਨਾਲ ਕੁੱਟਦੇ ਆ, ਪਰ ਸਾਨੂੰ ਉਹਦਾ ਦੋਸ਼ ਦੱਸੋ ਵੀ ਉਹਦਾ ਦੋਸ਼ ਕੀ ਚੀਜ਼ ਆ। ਉਹਦਾ ਦੋਸ਼ ਹੈ ਜਿਹੜਾ ਵੀ ਉਹਦਾ ਦੋਸ਼ ਇਹ ਆ ਕਿ ਇੱਕ ਕਰੋੜਾ ਰੁਪਈਆ ਦੱਬੀ ਬੈਠੇ ਜਿਹੜੇ ਠੱਗ ਏਜੰਟ ਆ, ਮੈਂ ਸਾਰੇ ਏਜੰਟਾਂ ਨੂੰ ਨਹੀਂ ਆਂਦਾ। ਇੱਕ ਉਹ ਵਿਅਕਤੀ ਹੈ ਜਿਹਨੇ ਪੈਸੇ ਲੋਕਾਂ ਦੇ ਕਢਾ ਕੇ ਦਿੱਤੇ, ਬਾਨਵੇਂ ਐਮਐਲਏ ਜਿਹੜੇ ਤੁਹਾਡੀ ਸਰਕਾਰ ਦੇ, ਉਹਨਾਂ ਦੀ ਡਿਊਟੀ ਬਣਦੀ ਸੀ, ਪਰ ਉਹਨਾਂ ਨੇ ਡਿਊਟੀ ਆਪਦੀ ਨਹੀਂ ਨਿਭਾਈ। ਇੱਕ ਭਾਨਾ ਸਿੱਧੂ ਉੱਠ ਕੇ ਉਹਨਾਂ ਦੇ ਪੈਸੇ ਕਢਾਉਣ ਲੱਗ ਗਿਆ। ਤੁਸੀਂ ਤਾਂ ਸ਼ਰਮ ਨਾਲ ਹੀ ਮਰ ਜਾਣੇ ਚਾਹੀਦੇ ਸੀ, ਤੁਹਾਨੂੰ ਇੰਨੀ ਸ਼ਰਮ ਨਹੀਂ ਆਈ ਵੀ ਉਹ ਜਿਹੜਾ ਜਿਹੜਾ ਪੈਸਾ ਲੋਕਾਂ ਦਾ ਕਢਾ ਕੇ ਦੇ ਰਿਹਾ। ਅਸੀਂ ਐਮਐਲਏ ਆ, ਸਾਡੀ ਸਰਕਾਰ ਆ, ਸਾਡਾ ਪ੍ਰਸ਼ਾਸਨ ਆ, ਸਾਡੇ ਆਈਪੀਐਸ ਆ, ਸਾਡੇ ਸਾਡੇ ਹੀ ਅਫਸਰ ਆ, ਕਿਉਂਕਿ ਉਹ ਤੁਹਾਡੇ ਕਹਿਣੇ ਤੇ ਚੱਲਣਗੇ। ਜੇਕਰ ਕੋਈ ਕੱਲ੍ਹ ਨੂੰ ਅਫਸਰ ਕਹੇ ਵੀ ਅਸੀਂ ਕਹਿਣੇ ਤੇ ਨਹੀਂ ਚੱਲਦੇ, ਤੇ ਅੱਜ ਜਿਹੜੇ ਲੋਕਾਂ ਨੂੰ ਜਿਹੜੀ ਜਾ ਕੇ ਆਪਾਂ ਨਜ਼ਰਬੰਦ ਕਰੀ ਜਾਂਦੇ ਆ, ਜਿਹੜਾ ਆ ਮੈਂ ਵਿਖਾਇਆ ਤੁਹਾਨੂੰ, ਇਹ ਵੀ ਚੱਲੇ ਸੀ ਉੱਥੇ ਧੂਰੀ ਇਕੱਠ ਤੇ ਜਿਹੜਾ ਉਹਨਾਂ ਨੇ ਜਾਣਾ ਸੀਗਾ, ਤੇ ਉੱਥੋਂ ਤੁਸੀਂ ਰੋਕੀ ਜਾਂਦੇ ਆ। ਪੰਜਾਬ ਦੇ ਵਿੱਚ ਚਿੱਟਾ ਚੱਲੀ ਜਾਂਦਾ, ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਏਡਸ ਦੀ ਬਿਮਾਰੀ ਬਹੁਤ ਜ਼ਿਆਦਾ ਵੱਧ ਜਾਣੀ ਆ, ਕਿਉਂਕਿ ਇੱਥੇ ਪਜਾਮਾ ਤਾਂ ਮਿਲੀ ਜਾਂਦਾ ਕਿਸੇ ਨੂੰ, ਨਾਲਾ ਨਹੀਂ ਮਿਲੀ ਜਾਂਦਾ, ਅਗਲਾ ਪਜਾਮਾ ਚੱਕ ਚੱਕ ਫਿਰਦਾ। ਚਿੱਟਾ ਹਰ ਪਿੰਡ ਚੋਂ ਵੀਹ ਤੀਹ ਬੰਦੇ ਵੇਚੀ ਜਾਂਦੇ ਆ, ਤੇ ਜਿਹੜਾ ਕਹਿ ਲਓ ਵੀ ਚਿੱਟਾ ਵੇਚੀ ਜਾਂਦੇ ਪਰ ਸਰਿੰਜ ਦਿੰਦੇ ਨਹੀਂ, ਉਹਦੇ ਇੱਕ ਸਰਿੰਜ ਨੂੰ ਵੀਹ ਵੀਹ ਜਣੇ ਲਾਉਂਦੇ ਆ, ਦੋ ਦੋ ਮਹੀਨੇ ਇਕੱਠੇ ਲਾਉਂਦੇ ਆ ਉਹ ਸਰਿੰਜ ਨੂੰ, ਏਡਸ ਦੀ ਬਿਮਾਰੀ ਚੱਲ ਪੈਣੀ ਆ। ਯਾਰ ਬਿਜ਼ਨਸ ਤਾਂ ਵੇਖੋ ਆਉਣ ਵਾਲਾ ਚੱਲ ਕੀ ਰਿਹਾ, ਤੇ ਤੁਸੀਂ ਆ ਭਾਨੇ ਸਿੱਧੂ ਵਰਗਿਆਂ ਨੂੰ ਚੱਕ ਲਿਆ। ਕਦੇ ਆ ਸੀਰਾ ਢਿੱਲੋਂ ਜਿਹੜਾ ਉੱਥੇ ਲਾਈਵ ਹੋਇਆ ਪਿਆ ਸੀਗਾ, ਇਹਦੇ ਪੇਜ ਤੋਂ ਵੇਖਿਆ ਮੈਂ, ਤੇ ਇਹ ਤਾਂ ਸਾਰੇ ਜਿਹੜੇ ਕਹਿ ਲਓ ਵੀ ਬੰਦੇ ਉੱਥੇ ਜਾ ਰਹੇ ਸੀ, ਇਹਨਾਂ ਦਾ ਦੋਸ਼ ਕੀ ਮੈਨੂੰ ਤੁਸੀਂ ਇਹ ਦੱਸੋ। ਸਿਮਰਜੀਤ ਮਾਨ ਜੀ ਨੂੰ ਤੁਸੀਂ ਨਜ਼ਰਬੰਦ ਕੀਤਾ, ਹੋ ਸਕਦਾ ਉਹ ਪਹੁੰਚ ਗਏ ਹੁਣ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੈਨੂੰ ਤਾਂ ਸੁਬਾਹ ਫੋਨ ਆਇਆ ਸੀਗਾ ਤੇ ਉਦੋਂ ਤਾਂ ਮੈਂ ਕਿਹਾ ਸੀ ਮੈਂ ਆਉਣਾ, ਪਰ ਮੇਰੀ ਯਕਦਮ ਤੋਂ ਵੀ ਰਾਤ ਵੀ ਮੈਂ ਬੜਾ ਬਿਮਾਰ ਰਿਹਾ। ਜਿਸ ਦਿਨ ਕੋਟਦੂਨਾ ਗਿਆ ਮੈਂ ਉਦੋਂ ਵੀ ਬਹੁਤ ਬਿਮਾਰ ਸੀਗਾ, ਬਸ ਦਵਾਈ ਲੈ ਲਈਦਾ, ਉਹ ਦਵਾਈ ਦੇ ਨਸ਼ੇ 'ਚ ਤੁਰੇ ਫਿਰੀਦਾ ਵੀ ਕਿਤੇ ਦਵਾਈ ਚੰਗੀ ਆ, ਪਰ ਉਹ ਹੁਣ ਪਤਾ ਲੱਗਿਆ ਵੀ ਭਾਈ ਉਹ ਹਾਲੇ ਠੀਕ ਨਹੀਂ ਹੈਗੇ। ਅਸੀਂ ਆਹ ਰਿਪੋਰਟਾਂ ਡਾਕਟਰ ਸਾਹਿਬ ਕੋਲ ਹੀ ਪਈਆਂ। ਮੈਂ ਇਹਨੂੰ ਨਾਲ ਦੇ ਮੁੰਡੇ ਨੂੰ ਕਿਹਾ, ਇਹਨੇ ਮੈਨੂੰ ਵਿਖਾਇਆ, ਕਹਿੰਦਾ ਵੇਖ। ਮੈਂ ਬਾਈ ਮੈਂ ਤੁਹਾਨੂੰ ਦੱਸਦਾ, ਸਰਕਾਰ ਨੂੰ ਬੇਨਤੀ ਕਰਦਾ, ਭਗਵੰਤ ਮਾਨ ਸਿੰਘ, ਮੈਂ ਮੰਨਦਾ ਤੇਰੇ ਕੋਲ ਬਹੁਤ ਪਾਵਰ ਆ, ਇਸ ਟਾਈਮ ਰਾਜਾ ਤੂੰ ਪੰਜਾਬ ਦਾ ਢਾਈ ਤਿੰਨ ਸਾਲਾਂ ਵਾਸਤੇ। ਕੋਈ ਗੱਲ ਨਹੀਂ ਐ, ਸਾਨੂੰ ਪਤਾ ਤੇਰਾ ਦੋਸ਼ ਨਹੀਂ, ਵਜ਼ੀਰ ਖਾਨ ਬਣਿਆ ਹੋਇਆ। ਸਾਨੂੰ ਪਤਾ ਨਹੀਂ, ਸਾਨੂੰ ਵੀ ਪਤਾ ਵੀ ਇਸ ਟਾਈਮ ਤੂੰ ਜਨਰਲ ਡਾਇਰ ਬਣਿਆ ਹੋਇਆ, ਪਰ ਇਹ ਜਿਹੜਾ ਕਹਿ ਲਓ ਵੀ ਇਸ ਟਾਈਮ ਪਾਵਰ ਆ ਤੇਰੇ ਕੋਲ, ਮੇਰਾ ਭਰਾ, ਤੂੰ ਸਾਡਾ ਭਰਾ, ਇਹ ਚੰਗੇ ਥਾਂ ਵਰਤ। ਸਿਮਰਨਜੀਤ ਮਾਨ ਵਰਗਿਆਂ ਨੂੰ ਨਜ਼ਰਬੰਦ ਕਰਾ ਕੇ ਤੁਹਾਡੇ ਇਕੱਠ ਕਿਸੇ ਨੇ ਰੋਕੇ ਆ? ਆ ਜਿਹੜਾ ਸੀਗਾ, ਕੀ ਕਹਿੰਦੇ, ਰਾਘਵ ਚੱਢਾ ਸੀਗਾ, ਰਾਘਵ ਚੱਢੇ ਉਹਦੇ ਤੁਹਾਡਾ ਜਿੱਦੇ ਮੇਅਰ ਬਣਿਆ ਤੁਹਾਡਾ ਜਿਹੜਾ ਚੰਡੀਗੜ੍ਹ, ਉੱਥੇ ਤੁਸੀਂ ਕਿਵੇਂ ਰੋਣ ਲੱਗ ਗਏ, ਚੀਕਾਂ ਨਿਕਲ ਗਈਆਂ ਤੁਹਾਡੀਆਂ। ਤੁਸੀਂ ਕਿਹਾ bjp ਹੈ ਜਿਹੜੀ ਨਾਰਥ ਕੋਰੀਆ ਬਣਾਈ ਜਾਂਦੀ ਹੈ ਦੇਸ਼ ਨੂੰ, ਤੇ ਤੁਸੀਂ ਨਾਰਥ ਕੋਰੀਆ ਨਾਲੋਂ ਘੱਟ ਆ? ਆਹ ਕਿੰਗ ਜੌਨ ਪੰਜਾਬ ਦੇ, ਮੈਂ ਤੁਹਾਨੂੰ ਬੇਨਤੀ ਕਰਦਾ, ਕਿੰਗ ਜੌਨ ਹੀ ਸੀ ਨਾ ਜਿਹੜਾ ਉਹ? ਹਾਂ, ਕਿੰਗ ਜੌਨ ਆ ਪੰਜਾਬ ਦਾ ਜਿਹੜਾ ਸਾਡਾ ਭਗਵੰਤ ਮਾਨ ਕਿੰਗ ਜੌਨ ਉਰਫ ਕਿੰਗ ਜੌਨ, ਬੇਨਤੀ ਕਰਦਾ ਥੋੜਾ ਜਿਹਾ ਪੰਜਾਬ ਵੱਲ ਝਾਤੀ ਮਾਰੋ ਤੇ ਇਹ ਤੁਸੀਂ ਉਹ ਬੰਦੇ ਭਾਨਾ ਸਿੱਧੂ ਆ ਜਿਹੜਾ, ਉਹਨੂੰ ਰਿਹਾਅ ਕਰੋ, ਉਹਦੇ ਪਰਚੇ ਰੱਦ ਕਰੋ, ਕੈਂਸਲ ਕਰੋ। ਕਿਹੜੀ ਗੱਲੋਂ ਚੱਕੀ ਜਾਂਦੇ ਆ? ਜੇਕਰ ਚੱਕਣਾ ਤਾਂ ਤੁਹਾਡੇ ਕਈ ਐਮਐਲਏ ਐਮਪੀਆਂ ਦੇ ਰੌਲੇ ਪਏ ਆ, ਤੁਸੀਂ ਉਹਨਾਂ ਨੂੰ ਚੱਕੋ ਖਾਂ, ਉਹਨਾਂ ਨੂੰ ਤੂੰ ਪਲੂਸਣ ਡਹਿ ਪੈਣਾ ਤੇ ਜਿਹੜੇ ਦੂਜੇ ਆ ਤੂੰ ਉਹਨਾਂ ਹੁਣ ਇਸ ਟਾਈਮ ਤਾਂ ਤੂੰ ਭਾਨੇ ਸਿੱਧੂ ਦਾ ਦੱਸ ਦੇ ਕਸੂਰ ਕੀ ਆ? ਕੋਈ ਗਾਨੀ ਚੋਰੀ ਕੀਤੀ ਆ? ਲੈ ਮੈਂ ਕਹਿੰਦਾ ਮੈਂ ਛਿੱਤਰ ਮਾਰੂੰਗਾ ਭਾਨੇ ਸਿੱਧੂ ਦੇ, ਜੇ ਅਸੀਂ ਨਾਲ ਰਲ ਕੇ ਮਾਰਾਂਗੇ। ਲੱਖੇ ਸਿਧਾਣੇ ਨੂੰ ਕਵਾਂਗੇ ਵੀ ਪੁਲਿਸ ਤੋਂ ਨਹੀਂ ਤੂੰ ਕੁੱਟ। ਅਸੀਂ ਸਿਮਰਨਜੀਤ ਮਾਨ ਨੂੰ ਕਵਾਂਗੇ, ਸਿਮਰਨਜੀਤ ਮਾਨ ਜੀ ਤੁਸੀਂ ਕੁੱਟੋ। ਸੁਖਪਾਲ ਸਿੰਘ ਖਹਿਰੇ ਨੂੰ ਕਵਾਂਗੇ ਤੁਸੀਂ ਕੁੱਟੋ। ਜਿਹੜੇ ਅੱਜ ਭਾਨੇ ਸਿੱਧੂ ਦੇ ਹੱਕ ਵਿੱਚ ਆ, ਇਹ ਸਾਰੇ ਭਾਨੇ ਸਿੱਧੂ ਨੂੰ ਕੁੱਟਣਗੇ, ਪਰ ਸਾਨੂੰ ਸਾਬਤ ਕਰੋ ਵੀ ਉਹਨੇ ਗਾਨੀ ਖੋਹੀ ਆ। ਕਿਉਂ ਤੁਸੀਂ ਸਿੱਧਾ ਯਾਰ, ਕਿਉਂ ਸਿੱਧੇ ਸ਼ਰੇਆਮ ਧੱਕੇ ਚੱਲੀ ਜਾਂਦੇ ਆ? ਉਹਨੂੰ ਇੱਕ ਬੰਦਾ ਤੁਸੀਂ ਨਜਾਇਜ਼ ਉਹਨੇ ਪਰਚੇ ਪਾ ਕੇ, ਇਹ ਕੋਈ ਬਹੁਤਾ ਚੰਗਾ ਨਹੀਂ। ਮੈਂ ਸਾਡੀ ਪੰਜਾਬ ਪੁਲਿਸ ਨੂੰ ਬੇਨਤੀ ਕਰਦਾ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਤੁਸੀਂ ਸਾਡੇ ਪੰਜਾਬ ਦੇ ਯੋਧੇ ਆ, ਪਰ ਇਹ ਰਾਜਿਆਂ ਵਾਲਾ ਕੰਮ ਹੋਈ ਜਾਂਦਾ। ਜਿਵੇਂ ਅੱਗੇ ਰਾਜੇ ਮਹਾਰਾਜੇ ਪਰਜਾ ਨੂੰ ਪਰਜਾ ਦੇ ਵਿੱਚੋਂ ਹੀ ਸਿਪਾਹੀ ਕੱਢਦੇ ਸੀ, ਅਫਸਰ ਬਣਾਉਂਦੇ ਸੀ, ਤਗੜਾ ਰੈਂਕ ਵਧਾਉਂਦੇ ਸੀ, ਜਿਹੜਾ ਰਾਜੇ ਦਾ ਜ਼ਿਆਦਾ ਚਾਪਲੂਸੀ ਕਰਦਾ ਸੀ। ਉਸੇ ਤਰ੍ਹਾਂ ਤੁਸੀਂ ਚਾਪਲੂਸੀਆਂ ਕਰੀ ਜਾਂਦੇ, ਪਰ ਆਪਦੀਆਂ ਪਰਜਾ ਤੇ ਤਸ਼ੱਦਦ ਨਾ ਢਾਓ। ਤੁਹਾਡੇ ਅੱਗੇ ਬੇਨਤੀ ਆ, ਤੁਸੀਂ ਸਾਡੇ ਆ, ਭਗਵੰਤ ਮਾਨ ਵੀ ਸਾਡਾ, ਇਹਨੇ ਸਾਡਾ ਹੀ ਰਹਿਣਾ, ਤੁਸੀਂ ਵੀ ਸਾਡੇ ਹੀ ਰਹਿਣਾ, ਅਸੀਂ ਤੁਹਾਡੇ ਹੀ ਰਹਿਣਾ। ਉਹ ਕੇਜਰੀਵਾਲ ਉਹਦੇ ਸ਼ੌਲ ਦੇ ਉਹਲੇ ਲੁਕਿਆ ਬੈਠਾ ਭਗਵੰਤ ਮਾਨ ਦੇ, ਕਦੇ ਜਾਗਤ ਉਹਲੇ ਲੁਕ ਜਾਂਦਾ ਆ, ਜਿਹੜਾ ਕੋ ਕੱਛ ਚ ਲੁਕਿਆ ਬੈਠਾ ਰਾਘਵ ਚੱਢਾ, ਤੇ ਉਹ ਸਾਰਾ ਕੁਝ ਕਰਾਈ ਉਹਦਾ ਨਾਂ ਭਗਵੰਤ ਮਾਨ ਦਾ ਪਾਈ ਜਾਂਦਾ। ਭਗਵੰਤ ਮਾਨ ਨੂੰ ਸਮਝ ਪਤਾ ਨਹੀਂ ਕਦੋਂ ਆਉਣੀ ਆ। ਮੇਰੀ ਬੇਨਤੀ ਆ ਕਿ ਤੁਸੀਂ ਇੰਨਾ ਧੱਕਾ ਨਾ ਕਰੋ, ਸ਼ਰੇਆਮ ਧੱਕਾ। ਜੇ ਲੋਕ ਇਕੱਠ ਤੇ ਜਾ ਰਹੇ ਆ ਤੇ ਤੁਸੀਂ ਉਹਨਾਂ ਨੂੰ ਰੋਕੋ ਨਾ। ਜੇਕਰ ਇਕੱਠ ਰੱਖਿਆ, ਤੁਹਾਡੀਆਂ ਰੇਲਿੰਗਾਂ ਹੁੰਦੀਆਂ, ਪੰਜਾਹ ਪਚਵੰਜਾ ਕਰੋੜ ਰੁਪਈਆ ਖਰਚਾ ਹੋਇਆ ਸੀ ਤੁਹਾਡੀਆਂ ਰੇਲਿੰਗਾਂ ਤੇ, ਤੁਸੀਂ ਉਹ ਉਹਨਾਂ ਨੂੰ ਤਾਂ ਬੰਦ ਨਹੀਂ ਕੀਤਾ। ਆਹ ਆਹ ਜਿਹੜਾ ਕੇਜਰੀਵਾਲ ਕੋਈ ਸਾਈਕਲ ਤੇ ਨਹੀਂ ਬਿਠਾਉਂਦਾ, ਉਹਨੂੰ ਜਹਾਜ਼ ਲੈ ਕੇ ਦਿੱਤਾ ਤੁਸੀਂ। ਤੇ ਮੈਂ ਤੁਹਾਨੂੰ ਇਹ ਕਹੂੰਗਾ ਵੀ ਮਾੜਾ ਜਿਹਾ ਨਾ ਤੁਸੀਂ ਝਾਤੀ ਮਾਰੋ, ਕਰੋੜਾਂ ਰੁਪਈਆ ਬਰਬਾਦ ਕੀਤਾ ਤੁਸੀਂ। ਇੱਕ ਦੋ ਸਾਲਾਂ ਦੇ ਵਿੱਚ ਵਿੱਚ ਪੰਜਾਹ ਪਚਵੰਜਾ ਹਜ਼ਾਰ ਕਰੋੜ ਦਾ ਕਰਜ਼ਾ ਚੜਾਇਆ ਤੁਸੀਂ ਪੰਜਾਬ ਤੇ। ਤੇ ਨਜ਼ਰਬੰਦ ਤਾਂ ਕੇਜਰੀਵਾਲ ਨੂੰ ਕਰਨਾ ਚਾਹੀਦਾ, ਕਿਤੇ ਪੰਜਾਬ 'ਚ ਨਾ ਆ ਜੇ। ਪੰਜਾਹ ਪਚਵੰਜਾ ਕਰੋੜ ਰੁਪਈਆ ਸਿਰ ਹੋ ਜਾਂਦਾ ਪੰਜਾਬ ਦੇ ਜਦੋਂ ਇਹ ਆਉਂਦਾ। ਇਸ ਕਰਕੇ ਨਾ ਮੇਰੀ ਬੇਨਤੀ ਆ, ਇੰਨਾ ਤੁਸੀਂ ਕਿੰਗ ਜੌਨ, ਹਿਟਲਰ ਤੇ ਆ ਜਨਰਲ ਡਾਇਰ ਬਣਨ ਦੀ ਲੋੜ ਨਹੀਂਗੀ। ਪੰਜਾਬ ਦੇ ਨਾਲ ਨਿਆਂ ਕਰੋ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਨਿਆਂ ਕਰਕੇ ਪਾਈਆਂ ਸੀ, ਲੋਕਾਂ ਨਾਲ ਧੱਕਾ ਨਾ ਕਰੋ।